ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel 'ਚ ਤੁਹਾਡਾ ਸਵਾਗਤ ਹੈ। 17.5 ਹਾਰਸ ਪਾਵਰ ਦੀ ਮੋਟਰ ਹੈ, 400 ਫੁੱਟ ਤੋਂ ਪਾਣੀ ਚੁੱਕਦੀ ਪਈ ਹੈ ਤੇ ਅੱਗੇ 3 ਕਿਲੋਮੀਟਰ ਲੰਮੀ ਪਾਈਪਲਾਈਨ 'ਚ ਜਾਂਦਾ ਹੈ। ਇਸ ਟਾਈਮ ਗ੍ਰਿਡ ਤੇ ਚੱਲਦੀ ਪਈ ਹੈ। ਸਿਰਫ ਦੋ ਫੇਸ ਲਾਏ ਨੇ, ਦੋ ਫੇਸਾਂ ਤੇ 3 ਫੇਸ ਆਊਟ ਕਰਕੇ ਲੂਬੀ ਦੀ ਡਰਾਈਵ ਚਲਾਉਂਦੀ ਪਈ ਹੈ। ਪੈਰਾਮੀਟਰ ਸੈਟਿੰਗ ਕਰਵਾਈ ਹੈ। ਸਿਸਟਮ ਹੈ ਰਾਜਸਥਾਨ ਦਾ, ਡਿਸਟ੍ਰਿਕਟ 12 ਦਾ, 12 ਜ਼ਿਲ੍ਹਾ ਰਾਜਸਥਾਨ ਦੇ ਵਿੱਚ ਹੈ। ਇਹ ਡਿਸਟ੍ਰਿਕਟ ਅੱਗੇ ਸ਼ੋਹਪੁਰ MP ਦੇ ਨਾਲ ਲੱਗਦਾ, ਬਾਰਡਰ ਤੇ ਪੈਂਦਾ। ਇਸ ਟਾਈਮ ਫ੍ਰੀਕੁਐਂਸੀ 50 ਚੱਲਦੀ ਪਈ ਹੈ। ਜਿਹੜੀ ਗ੍ਰਿਡ ਤੋਂ ਵੋਲਟੇਜ ਆਉਂਦੀ ਪਈ ਹੈ, ਉਹ 560 ਦੇ ਲਾਗੇ ਤਾਗੇ ਵੇ ਤੇ 340 ਕੁ ਵੋਲਟ ਲੈ ਕੇ ਮੋਟਰ ਚੱਲਦੀ ਪਈ ਹੈ, 36 ਐਂਪੀਅਰ ਲੈਂਦੀ ਪਈ ਹੈ। ਸੋਲਰ ਪੈਨਲਾਂ ਤੇ DC ਤੇ ਜਾਂ ਫਿਰ ਗ੍ਰਿਡ ਤੇ 3 ਫੇਸ ਤੇ ਚੱਲਦੀਆਂ ਮੋਟਰਾਂ ਤੁਸੀਂ ਬੜੀਆਂ ਵੇਖੀਆਂ ਹੋਣਗੀਆਂ। ਇਹ ਦੋ ਫੇਸਾਂ ਤੇ ਚੱਲਣ ਡਈ ਹੈ, ਦੋ ਫੇਸਾਂ ਤੋਂ 3 ਫੇਸ ਬਣਾ ਕੇ ਡਰਾਈਵ ਮੋਟਰ ਨੂੰ ਚਲਾਉਂਦੀ ਪਈ ਹੈ। ਬਹੁਤ ਵਾਰ ਕਿਸਾਨ ਭਰਾਵਾਂ ਦੀ ਕਾਲ ਆਉਂਦੀ ਹੈ ਵੀ ਅਸੀਂ ਦੋ ਫੇਸਾਂ ਤੇ ਸੋਲਰ ਮੋਟਰ ਚਲਾਣੀ ਹੈ, ਚੱਲ ਸਕਦੀ ਹੈ ਜਾਂ ਨਹੀਂ ਚੱਲ ਸਕਦੀ? ਸੋਲਰ ਮੋਟਰ ਜਿਵੇਂ DC ਤੇ ਚੱਲਦੀ ਹੁੰਦੀ ਹੈ, DC ਦੇ ਵੀ ਦੋ ਫੇਸ ਹੀ ਹੁੰਦੇ ਨੇ, ਪਲੱਸ ਤੇ ਮਾਈਨਸ। ਇਦਾਂ ਹੀ ਗ੍ਰਿਡ ਦੇ ਵੀ ਦੋ ਫੇਸਾਂ ਤੇ ਤੁਸੀਂ ਮੋਟਰ ਚਲਾ ਸਕਦੇ ਹੋ, ਬਸ਼ਰਤ ਤੁਹਾਡੇ ਕੋਲ ਜਿਹੜਾ DP ਹੈ, ਜਿਹੜਾ ਤੁਹਾਡਾ ਟਰਾਂਸਫਾਰਮ ਹੈ, ਉਹ ਕੰਪੈਟੀਬਲ ਹੋਣਾ ਚਾਹੀਦਾ ਜੋ ਤੁਹਾਡੀ ਮੋਟਰ ਦਾ ਲੋਡ ਚੁੱਕ ਸਕੇ। ਜਿੰਨੇ ਐਂਪੀਅਰ ਮੋਟਰ ਲੈਂਦੀ ਹੈ, ਉਹ ਮੋਟਰ ਦਾ ਲੋਡ ਟਰਾਂਸਫਾਰਮ ਚੁੱਕ ਸਕਦਾ ਹੋਵੇ। 1 ਹਾਰਸ ਪਾਵਰ ਤੋਂ ਲੈ ਕੇ 20 ਹਾਰਸ ਪਾਵਰ ਤੱਕ ਤੁਸੀਂ ਕੋਈ ਵੀ ਮੋਟਰ ਸੋਲਰ ਤੇ ਜਾਂ ਡਬਲ ਫੇਸ ਤੇ ਚਲਾ ਸਕਦੇ ਹੋ। ਸੋ ਇਹ ਸੀ 17.5 ਹਾਰਸ ਪਾਵਰ ਦੀ ਗ੍ਰਿਡ ਵਾਲੀ ਮੋਟਰ, ਜਿਹੜੀ ਦੋ ਫੇਸਾਂ ਤੇ ਚੱਲਦੀ ਪਈ ਹੈ ਤੇ ਡਰਾਈਵ ਇੱਥੇ ਵਰਤੀ ਗਈ ਹੈ ਲੂਬੀ ਕੰਪਨੀ ਦੀ। ਅਸੀਂ ਤੁਹਾਡੇ ਵਾਸਤੇ ਇਦਾਂ ਦੀਆਂ ਬਹੁਤ ਸਾਰੀਆਂ ਸੋਲਰ ਨਾਲ ਰਿਲੇਟਡ ਤੇ ਵਾਟਰ ਪੰਪ ਨਾਲ ਰਿਲੇਟਡ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਇੱਕ ਵਧੀਆ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਇਸ ਤੋਂ ਇਲਾਵਾ ਤੁਹਾਡੇ ਕੋਈ VFD drive ਲੱਗੀ ਹੈ, ਕੋਈ ਸਿਸਟਮ ਲੱਗਾ ਹੈ, ਉਹਦੇ ਵਿੱਚ ਕੋਈ ਦਿੱਕਤ ਹੈ, ਕੋਈ ਐਰਰ ਆਉਂਦਾ ਹੈ, ਪੈਰਾਮੀਟਰ ਸੈਟਿੰਗ ਦੀ ਪ੍ਰੋਬਲਮ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸਰਵਿਸ ਪੇਡ ਹੈ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਨੂੰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਮਿਲੇਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.